ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਦੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ 'ਚ ਜਦੋਂ ਕੋਈ ਜੋਬ ਦਾ ਅਪਡੇਟ ਆਉਂਦਾ ਵਾ, ਚਾਹੇ ਜੋਬ ਕੰਟਰੈਕਟ ਬੇਸਿਸ ਹੋਣ, ਚਾਹੇ ਰੈਗੂਲਰ ਬੇਸਿਸ ਹੋਣ, ਸਭ ਤੋਂ ਪਹਿਲਾਂ ਤੁਹਾਡੇ ਵਾਸਤੇ ਲੈ ਕੇ ਅਸੀਂ ਹਾਜ਼ਰ ਹੁੰਦੇ ਹਾਂ। ਇਸ ਕਰਕੇ ਪੰਜਾਬ ਦੇ ਤਰ੍ਹਾਂ ਤਰ੍ਹਾਂ ਦੇ ਜੋਬ ਦੇ ਅਪਡੇਟ ਜਾਣਨ ਲਈ ਪਲੀਜ਼ ਆਪਣੇ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਕਰ ਲਓ ਔਨ। ਅੱਜ ਚੱਲਦੇ ਹਾਂ ਜੀ ਵੀਡੀਓ ਤੇ। ਕੇਂਦਰ ਯੂਨੀਵਰਸਿਟੀ ਬਠਿੰਡਾ ਭਰਤੀ ਆਈ ਜੀ, ਠੀਕ ਹੈ। Central university Bathinda recruitment, ਪੋਸਟਾਂ ਟੋਟਲ ਅਠਵੰਜਾ ਨੇ। ਅਪਲਾਈ ਕਿਵੇਂ ਕਰਨਾ, ਕੀ ਪ੍ਰੋਸੈਸ ਹੈ, ਕੀ ਸੈਲਰੀ ਹੈ, ਸਾਰਾ ਕੁਝ ਸਟੈਪ ਬਾय ਸਟੈਪ ਤੁਹਾਨੂੰ ਦੱਸਿਆ ਜਾਏਗਾ। ਪਲੀਜ਼ ਵੀਡੀਓ ਨੂੰ ਜਗਤ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਲੈ ਕੇ ਚੱਲਦੇ ਨੋਟੀਫਿਕੇਸ਼ਨ। ਪੋਸਟਾਂ ਕਾਹਦੀਆਂ ਨੇ ਜੀ? ਸੈਂਟਰਲ ਯੂਨੀਵਰਸਿਟੀ ਪੋਸਟਾਂ professor, associate professor, assistant professor, non teaching group A, B ਤੇ ਸੀ, ਤਿੰਨਾਂ ਦੀਆਂ ਪੋਸਟਾਂ ਨੇ। ਪੋਸਟਾਂ ਕਿਵੇਂ ਨੇ ਜੀ? ਜਿਹਨੂੰ ਵੀ ਨੋਟੀਫਿਕੇਸ਼ਨ ਦੀ ਲੋੜ ਹੋਊਗੀ, ਵੀਡੀਓ ਡਿਸਕ੍ਰਿਪਸ਼ਨ 'ਚ ਪਿਆ ਹੈਗਾ, ਠੀਕ ਹੈ, ਤੁਸੀਂ ਜਾ ਕੇ ਡਾਊਨਲੋਡ ਕਰ ਸਕਦੇ ਹੋ ਲਿੰਕ ਤੋਂ। ਬਾਕੀ ਮੋਬਾਈਲ ਨੰਬਰ ਸਕਰੀਨ ਤੇ ਸਭ ਨੂੰ ਸਾਡਾ ਪਤਾ ਹੀ ਹੈ, ਛਿਆਸੀ ਨੌ ਸੌ ਚੁਰਾਨਵੇਂ ਬਾਨਵੇਂ ਚਾਰ ਸੌ ਇਕੱਤੀ, ਠੀਕ ਹੈ। WhatsApp message ਕਰਕੇ ਸਾਡੇ ਤੋਂ ਨੋਟੀਫਿਕੇਸ਼ਨ ਤੁਸੀਂ ਮੰਗਵਾ ਸਕਦੇ ਹੋ ਤੇ ਪੋਸਟ ਭਰਨ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਸੀਂ ਪ੍ਰੋਪਰ ਪੜ੍ਹ ਕੇ ਫੇਰ ਹੀ ਜਿਹੜਾ ਕਿ ਫਾਰਮ ਤੁਸੀਂ ਭਰਨਾ ਵਾ, ਠੀਕ ਹੈ ਜੀ। ਇਹ ਪੋਸਟਾਂ ਕੈਟਾਗਰੀ ਵਾਈਜ਼ ਕਿਵੇਂ ਦਿੱਤੀਆਂ ਗਈਆਂ, ਤੁਹਾਨੂੰ ਦੱਸਦੇ ਹਾਂ। ਜਿਹੜੇ ਕਿ ਪੋਸਟਾਂ ਨੇ ਕਾਸਟ ਅਨੁਸਾਰ ਦਿੱਤੇ ਗਏ ਨੇ, ਜਿਵੇਂ ਕਿ ਐਸਸੀ, ਜਨਰਲ ਤੇ ਓਬੀਸੀ ਆ। ਤੁਸੀਂ ਪ੍ਰੋਪਰ ਪੜ੍ਹ ਕੇ ਫੇਰ ਹੀ ਫਾਰਮ ਭਰਨਾ, ਕਿਉਂਕਿ ਜੇ ਅਸੀਂ ਕੱਲੀ ਕੱਲੀ ਪੋਸਟ ਮੈਂਸ਼ਨ ਕਰਨ ਲੱਗੇ ਤਾਂ ਵੀਡੀਓ ਨੂੰ ਇੰਨਾ ਜ਼ਿਆਦਾ ਲੌਂਗ ਹੋ ਜਾਣਾ ਹੈਗਾ ਕਿ ਤੁਹਾਡਾ ਵੀ ਟਾਈਮ ਕਾਫੀ ਵੇਸਟ ਹੋਣਾ, ਸਾਡਾ ਵੀ। ਤੇ ਇਸ ਕਰਕੇ ਤੁਸੀਂ ਨੋਟੀਫਿਕੇਸ਼ਨ ਪੜ੍ਹਨਾ ਵਾ ਤੇ proper time by time proper ਪੜ੍ਹ ਕੇ ਫੇਰ ਹੀ ਫਾਰਮ ਭਰਨਾ ਵਾ। ਹਰ ਇੱਕ ਕਾਸਟ ਵਾਸਤੇ ਵੈਕੈਂਸੀ ਜਾਂ ਟੋਟਲ ਕਿਹੜੇ ਕਿਹੜੇ ਡਿਪਾਰਟਮੈਂਟ ਆ? ਚੁਤਾਲੀ ਡਿਪਾਰਟਮੈਂਟ ਹੈ ਜੀ, ਚੁਤਾਲੀ, ਉਹਨਾਂ 'ਚ ਅਠਵੰਜਾ ਪੋਸਟਾਂ ਨੇ। ਹਰ ਇੱਕ ਕਾਸਟ ਨੂੰ ਪੋਸਟਾਂ ਦਿੱਤੀਆਂ ਗਈਆਂ, ਕੋਈ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਤੇ ਪ੍ਰੋਪਰ ਪੜ੍ਹ ਕੇ ਹੀ ਫਾਰਮ ਜੋ ਕਿ ਭਰਨਾ ਵਾ। ਕੁਆਲੀਫਿਕੇਸ਼ਨ ਦੀ ਗੱਲ ਕੀਤੀ ਜਾਵੇ, ਉਹਨੇ ਬੋਲਿਆ Ugc ਨਿਯਮ ਅਨੁਸਾਰ ਕੁਆਲੀਫਿਕੇਸ਼ਨ ਹੋਊਗੀ। Ugc ਨਿਯਮ ਕੀ ਕਹਿੰਦੇ ਨੇ? Ugc ਨਿਯਮ ਐ ਕਹਿੰਦੇ ਨੇ ਕਿ ਬੰਦੇ ਕੋਲੇ ਨੈਟ ਹੋਣਾ ਜ਼ਰੂਰੀ ਹੈ ਜੀ, ਠੀਕ ਹੈ। ਐਮਏ ਦੇ ਵਿੱਚੋਂ ਪਚਵੰਜਾ ਪਰਸੈਂਟ ਪੇਪਰ ਨੰਬਰ ਹੋਣੇ ਚਾਹੀਦੇ ਨੇ ਤੇ ਨਾਲ ਐਮਐਡ ਤੇ ਨਾਲ ਤੁਹਾਡੇ ਕੋਲ ਜੀ ਪੀ ਐਚ ਡੀ ਹੋਵੇ। ਤੇ ਜਿਹੜੇ ਸਕਾਲਰ ਨੇ ਉਹਨਾਂ ਨੂੰ ਹਮੇਸ਼ਾ ਹੀ ਪਹਿਲ ਦਿੱਤੀ ਜਾਂਦੀ ਰਹੀ ਹੈ ਤੇ ਜੋ ਕਿ ਇਸ ਵਾਰ ਵੀ ਪਹਿਲ ਦਿੱਤੀ ਜਾਊਗੀ। ਜਿੰਨਾ ਜ਼ਿਆਦਾ ਕੁਆਲੀਫਿਕੇਸ਼ਨ ਹਾਈ, ਐਕਸਪੀਰੀਅੰਸ ਹਾਈ, ਉਵੇਂ ਹੀ ਤੁਹਾਨੂੰ ਕਿ ਬਣਦੇ ਨੰਬਰ ਦਿੱਤੇ ਜਾਣਗੇ, ਉਵੇਂ ਹੀ ਤੁਹਾਨੂੰ ਪਹਿਲ ਜੋ ਕਿ ਦਿੱਤੀ ਜਾਊਗੀ। ਹੁਣ ਆਪਾਂ ਗੱਲ ਕਰਦੇ ਹਾਂ ਨੈਕਸਟ ਕਿ ਇਹਨਾਂ ਦਾ ਪ੍ਰੋਸੈਸ ਕੀ ਹੈ। ਇਹਦਾ ਪ੍ਰੋਸੈਸ ਹੈ ਜੀ ਆਨਲਾਈਨ ਮੈਥਡ ਹੈ। ਆਨਲਾਈਨ ਭਰਨਾ ਤੁਸੀਂ, ਵੀਡੀਓ ਡਿਸਕ੍ਰਿਪਸ਼ਨ ਲਿੰਕ ਪਿਆ, ਤੁਸੀਂ ਉੱਥੇ ਆਨਲਾਈਨ ਭਰ ਸਕਦੇ ਹੋ। ਜਿਹਨੂੰ ਮੋਬਾਈਲ ਤੇ ਨਹੀਂ ਭਰਨਾ ਆਉਂਦਾ, ਚੁੱਪ ਕਰਕੇ ਕੈਫੇ ਤੇ ਜਾਓ ਤੇ ਆਪਦਾ ਕੈਫੇ ਤੇ ਜਾ ਕੇ ਫਾਰਮ ਜਿਹੜਾ ਕਿ ਤੁਸੀਂ ਭਰ ਸਕਦੇ ਹੋ ਜੀ, ਠੀਕ ਹੈ। ਅਪਲਾਈ ਕਰਨਾ ਸਿਰਫ ਇੱਕ ਹੀ ਪ੍ਰੋਸੈਸ ਹੈ, ਉਹ ਸਿਰਫ ਆਨਲਾਈਨ, ਕੋਈ ਆਫਲਾਈਨ ਨਹੀਂ, ਕੋਈ ਹੋਰ ਨਹੀਂ। ਇਸ ਕਰਕੇ ਕਿਸੇ ਹੋਰ ਝੰਜਟ 'ਚ ਪੈਣ ਦੀ ਤੁਹਾਨੂੰ ਜਿਹੜੀ ਕਿ ਲੋੜ ਹੈ ਨਹੀਂ ਜੀ। ਹੁਣ ਨੈਕਸਟ ਗੱਲ ਕਰਦੇ ਜੀ ਇਹਨਾਂ ਦੀ ਏਜ ਲਿਮਟ। ਜਿਹੜੀ ਇਹਨਾਂ ਦੀ ਏਜ ਲਿਮਟ ਅਠਾਰਾਂ ਤੋਂ ਲੈ ਕੇ ਪੰਜਾਹ ਸਾਲ ਹੈ, ਠੀਕ ਹੈ ਜੀ। ਤੇ ਜਿਹੜੀ ਕਿ ਹੁਣ ਇੱਕ ਗੱਲ ਹੋਰ ਹੈ, ਇਹ ਕਹਿੰਦੇ ਤੁਹਾਨੂੰ ਮਤਲਬ ਬੀਏ ਦੇ ਵਿੱਚੋਂ ਪੰਜਾਹ ਪਰਸੈਂਟ ਨੰਬਰ ਇਹਨਾਂ ਨੇ ਲਾਜ਼ਮੀ ਰੱਖੇ ਨੇ, ਮਾਸਟਰ ਡਿਗਰੀ ਸੌਰੀ ਐਮਏ ਦੇ ਵਿੱਚੋਂ, ਠੀਕ ਹੈ ਜੀ। ਐਮਏ 'ਚ ਪਚਵੰਜਾ ਤੇ ਹਾਂ ਹੋਰ ਡਿਗਰੀ ਦੇ ਵਿੱਚ ਤੁਹਾਡੇ ਪੰਜਾਹ ਪਰਸੈਂਟ ਨੰਬਰ ਜੋ ਕਿ ਇਹਨਾਂ ਕਿ ਹੋਣੇ ਕੰਪਲਸਰੀ ਨੇ, ਠੀਕ ਹੈ ਜੀ। ਤੇ ਹੁਣ ਜਿਹੜੀ ਅਪਲਾਈ ਕਰਨ ਦੀ ਲਾਸਟ ਤਰੀਕ ਹੈ ਨੌ ਬਾਰਾਂ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਅਪਲਾਈ ਕਰਨਾ। ਇਸ ਗੱਲ ਦਾ ਵੀ ਤੁਹਾਨੂੰ ਤੁਸੀਂ ਤੁਹਾਡੇ ਵੱਲੋਂ ਧਿਆਨ ਰੱਖਿਆ ਜਾਵੇ। ਤੇ ਤੁਹਾਨੂੰ ਇੱਕ ਪ੍ਰੋਸੈਸ ਹੋਰ ਦੱਸਦੇ ਹਾਂ ਅਸੀਂ ਜੀ ਕਿ ਜਿਹੜੇ ਹੈਗੇ ਨੇ ਫੀਸ ਹੈ ਜੀ ਸਾਢੇ ਸੱਤ ਸੌ ਰੁਪਏ ਫੀਸ ਹੈ ਜੀ। S C, S T, P W D ਤੇ ਲੇਡੀਜ਼ ਆਲ, ਲੇਡੀਜ਼ ਨੂੰ ਕੋਈ ਉਹ ਨਹੀਂ ਕਿ ਜਨਰਲ ਕਾਸਟ ਦੀ, ਐਸ ਸੀ, ਬੀ ਸੀ, ਕਿਸੇ ਮਰਜ਼ੀ ਕਾਸਟ ਦੀ ਹੋਵੇ, ਉਹਨੂੰ ਫੀਸ ਮਾਫ ਹੈ। ਤੇ ਬਾਕੀ ਸਾਰਿਆਂ ਨੇ ਸਾਢੇ ਸੱਤ ਸੌ ਫੀਸ ਦਾ ਜੋ ਕਿ ਅਪਲਾਈ ਕਰਨਾ ਵਾ, ਠੀਕ ਹੈ ਜੀ। ਜਨਰਲ ਤੇ ਓ ਬੀ ਸੀ ਸਾਢੇ ਸੱਤ ਸੌ ਹੈ, ਐਸ ਸੀ ਐਸ ਸੀ ਹਰਿੱਕ ਆ ਜਾਣਗੇ, ਉਹ ਐਸ ਟੀ ਹੋ ਗਏ ਤੇ ਲੇਡੀਜ਼ ਆਲ ਹੋ ਗਈ। ਤੇ ਹੁਣ ਇਹਦਾ ਸਿਲੈਕਸ਼ਨ ਪ੍ਰੋਸੈਸ ਕੀ ਹੈ? ਸਿਲੈਕਸ਼ਨ ਪ੍ਰੋਸੈਸ ਹੈ ਤੁਹਾਡੀ ਕੁਆਲੀਫਿਕੇਸ਼ਨ, ਤੁਹਾਡਾ ਐਕਸਪੀਰੀਅੰਸ ਸਭ ਕੁਝ ਦੇਖਦੇ ਹੋਏ ਤੁਹਾਡੇ I think number ਲੱਗਣਗੇ ਤੇ ਇੰਟਰਵਿਊ ਹੋਊਗਾ। ਬਾਕੀ ਇਹ ਮੌਕੇ ਤੇ ਦੱਸ ਸਕਦੇ ਨੇ, ਜੇ ਇੰਟਰਵਿਊ ਤੇ ਪੇਪਰ ਦੋਨੇ ਵੀ ਲੈ ਸਕਦੇ ਨੇ। ਬਾਕੀ ਮੌਕੇ ਤੇ ਜਿਵੇਂ ਇਹਨਾਂ ਸਿਸਟਮ ਹੋਊਗਾ ਉਵੇਂ ਹੀ ਤੁਹਾਡਾ ਫਾਰਮ ਇਹ ਭਰਾਉਣਗੇ। ਜਿਹੜੀ ਤੁਹਾਡੀ ਡਿਊਟੀ ਦਾ ਸਥਾਨ ਹੈ ਇੱਥੇ ਹੋਊਗਾ। ਰਿਕਰੂਟਮੈਂਟ ਸੈੱਲ ਜਿਹੜੇ ਹੈਗੇ ਸੈਂਟਰਲ ਯੂਨੀਵਰਸਿਟੀ ਪੰਜਾਬ ਦੇ ਅੰਡਰ ਆਉਂਦਾ, ਬੀਪੀਓ ਘੁੱਦਾ ਬਠਿੰਡਾ, ਬਠਿੰਡੇ ਪੋਸਟਾਂ ਨੇ ਜੀ। ਪੈਨ ਕੋਡ ਤੁਸੀਂ ਦੇਖ ਲਓ ਤੇ ਜੇ ਕੋਈ ਪੁੱਛਣਾ ਕਰਨਾ ਪਵੇ ਮੇਲ ਐਡਰੈਸ ਹੈ। ਬਾਕੀ ਤੁਸੀਂ ਸ਼ਨੀਵਾਰ ਤੇ ਐਤਵਾਰ ਨੂੰ ਛੱਡ ਕੇ ਕਿਸੇ ਵੀ ਦਿਨ ਇਹਨਾਂ ਦੀ ਤੁਸੀਂ ਯੂਨੀਵਰਸਿਟੀ ਘੁੱਦੇ ਜਾ ਕੇ ਪੁੱਛ ਸਕਦੇ ਹੋ ਸਾਰਾ ਕੁਝ, ਠੀਕ ਹੈ ਜੀ। ਤੇ ਸਾਡੇ ਦੁਆਰਾ ਤਾਂ ਅਪਡੇਟ ਤੁਹਾਨੂੰ ਵਧੀਆ ਲੱਗਿਆ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ ਨਾਲ ਜੁੜੇ ਰਿਹਾ ਕਰੋ। ਤੇ ਇੱਕ ਗੱਲ ਹੋਰ, ਜੇ ਕਿਸੇ ਨੂੰ ਤਿਆਰੀ ਕਰਨੀ ਟੀਚਰ ਦੀ, ਟੀਚਰ ਕਰਦਾ ਜੀ Punjabi Master Cadre, video description 'ਚ ਲਿੰਕ ਪਿਆ ਹੈਗਾ, ਠੀਕ ਹੈ। ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਕਲਾਸਾਂ ਲੈਵਲ ਕੀ ਹੈ, ਜਾਂ ਆਪਣੇ ਚੈਨਲ ਦੇ ਪਲੇਲਿਸਟ ਬਣੀ ਕਲਾਸਾਂ ਲੈਵਲ ਜਾ ਕੇ ਚੈੱਕ ਕਰੋ। ਉਸ ਤੋਂ ਕਲਾਸ ਤੁਹਾਡਾ ਛੱਡ ਕੇ ਜਾਣ ਦਾ ਖੁਦ ਹੀ ਜੀ ਨਹੀਂ ਕਰੂਗਾ, ਮੈਨੂੰ ਦੱਸਣ ਦੀ ਲੋੜ ਨਹੀਂ। ਤੇ ਸਾਡੀ ਵੀਡੀਓ ਲਾਸਟ ਤੱਕ ਜੁੜਨ ਲਈ ਧੰਨਵਾਦ, ਮਿਲਦੇ ਨੈਕਸਟ ਅਪਡੇਟ ਨਾਲ। Thank you.